ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਮਮਮੀ ਤੱਕ ਵੀ ਮੇਰੇ ਨਾਲ ਮੈਂ ਕਿਹਾ ਸੀਗਾ ਵੀ ਚੱਲ ਜੇ ਘਰ ਬਸਤੇ ਤੇ ਬਸੇ ਸਾਡਾ ਪਰ ਉਹ ਫਿਰ ਉਹਨਾਂ ਨੇ ਮੇਰੇ ਹੀ ਹਰਕਤ ਦੁਆਰਾ ਫਿਰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਉਹਨੇ ਮੈਨੂੰ ਫੇਰ ਰਾਤ ਨੂੰ ਮਾਰਿਆ ਕੋਕਿਆ ਮੇਰੇ ਭਰਾ ਨਹੀਂ ਚਾਹੁੰਦੇ ਉਹਨਾਂ ਨੇ ਮਾਰ ਛੱਡਣਾ ਸੀ ਉਹਨਾਂ ਤੋਂ ਬਾਅਦ ਤੁਸੀਂ ਕੀ ਮੰਗ ਕਰਦੇ ਹੋ ਮੇਰੇ ਸੋਹਣਾਂ ਹਾਂ ਡਿਫਰੈਂਸ ਹੈ। ਅਚਾਈ ਦੱਸੋ ਜਿਹੜੀ ਤੁਹਾਡੇ ਨਾਲ ਮਾਰਕਟਾਈ ਹੋਈ ਸੀਗੀ ਇੱਕ ਕਦਮ ਹੋਈ ਔਰ ਕਿਸ ਤਰ੍ਹਾਂ ਬਣੀ। ਸਰ ਇਹਨਾਂ ਦਾ ਜੇ ਵੀ ਜਦੋਂ ਸਸੂਰੀ ਹੋਈ ਹੈ ਨਾ ਉਸ ਤੋਂ ਬਾਅਦ ਤਾਂ 10 ਮਿੰਟ ਟੌਰਚਰ ਕਰਦੇ تھے ਇਹਗੇ। ਹੂੰ ਤੇ ਮੈਂ ਨਾ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਆਇਨਾ। ਪਹਿਲਾਂ ਵੀ ਕੋਸ਼ਿਸ਼ ਕਰਦੇ ਸੀ। ਹਾਂਜੀ। ਫਿਰ ਤੇ ਹੁਣ ਆਪਸੋ ਹੁਣ ਕਿ ਤੂੰ ਮੇਨਰ ਮਤਲਬ ਕਿ ਕਾਲੀ ਗਲੋਚ ਕੀਤੀ ਪਹਿਲਾਂ ਤੇ ਡ੍ਰਿੰਕ ਕਰਕੇ ਆਏ ਸ਼ਾਮਾ ਨੂੰ ਤੇ ਉਸ ਟਾਈਮ ਫਿਰ ਤੋਂ ਉਹਨਾਂ ਨੇ ਮੇਨਰ ਗਲਤਫਹੰਮੀ ਕੋਈ ਕੀਤੀ ਵੀ ਵਿਰੋਧ ਕੀਤਾ ਤੇ ਉਹਨਾਂ ਨੇ ਮੇਨਰ ਮਾਰਕਟਾਈ ਦਿੱਤੀ ਤੁਰਕੀ ਕਿਤੇ ਕਿਤੇ ਸੱਟ ਲੱਗ ਗਈ ਮੇਰੀ ਅੱਖਰ ਤੇ ਲੱਗ ਗਿਆ ਮੇਰੀ ਲੈਫਟ ਸ਼ੋਲਡਰ ਵਾਲੀ ਸਾਈਡ ਲੱਗ ਗਿਆ ਤੇ ਮੈਂ ਥੱਲੇ ਡਿੱਗੀ ਸੀ ਕਿ ਤੇ ਉਹਨਾਂ ਨੇ ਮੇਰੇ ਛਾਤੀ ਤੇ ਵੀ ਮਾਰਿਆ ਤੇ ਮੇਰੇ ਢਿੱਡ ਤੇ ਲੱਤਾਂ ਆ ਗਿਆ ਤੇ ਤੁਹਾਡੇ ਹਸਬੰਦ ਕਿੱਥੇ ਹੈ ਮੇਰੇ ਹਸਬੰਦ ਬਾਰਨਟ ਕਿੰਨੇ ਸਾਲ ਤੋਂ ਬਾਹਰ? ਉਹ ਵੀ ਸੇਢੇ ਸਾਲ ਤੋਂ ਬਾਹਰ ਹੈ। 20 ਸਾਲ ਹੋ ਗਏ ਸਰ। ਅੱਛਾ ਹੀ ਦੱਸੋ ਕਿ ਇੱਕ ਜਦੋਂ ਬੇਟੀ ਨੂੰ ਪਤਾ ਲੱਗਾ ਤੁਹਾਨੂੰ ਕਦੋਂ ਪਤਾ ਲੱਗਾ ਸੀ ਕਿ ਬੇਟੀ ਨੇ ਇਸ ਦਾ ਮਾਰਕਟਾਈ ਹੋਈ ਹੈ? ਇਹ ਸਰ ਮੈਨੂੰ ਰਾਤ ਹੀ ਪਤਾ ਲੱਗਾ ਇਸ ਤੋਂ ਪਹਿਲੇ ਵੀ ਇਹਨਾਂ ਨੇ ਮੈਨੂੰ ਗਲਤ ਨਜ਼ਰ ਰੱਖੀ ਸੀ। ਮੇਰੇ ਰੈਣੀ ਨੇ ਗੱਲ ਕੀਤੀ। ਆਪਣੀ ਪਰਚਾਈ ਨਾ ਕੀਤੀ। ਸਿਨ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਮਮਮੀ ਤੱਕ ਨਹੀਂ ਮੇਰੇ ਨਾਲ। ਮੈਂ ਕਿਹਾ ਸੀਗਾ ਕਿ ਚਲ ਜੇ ਘਰ ਬਸਤੇ ਬਾਜੇ ਸਾਡਾ ਪਰ ਉਹ ਫੇਰ ਉਹਨਾਂ ਨੇ ਫੇਰ ਹੀ ਹਰਕਤ ਦੁਬਾਰਾ ਫਿਰ ਜੋ ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨੂੰ ਫੇਰ ਰਾਤ ਨੂੰ ਮਾਰਿਆ ਕੋਟਿਆਂ ਮੇਰੇ ਭਰਾ ਨਹੀਂ ਚਾਹੁੰਦੇ ਉਹਨਾਂ ਨੇ ਮਾਰ ਛੱਡਣਾ ਸੀ ਉਹਨੂੰ ਤੋਂ ਬਾਅਦ ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਮੈਂ ਤਾਂ ਇਹੀ ਕਹਿੰਨੀ ਨੂੰ ਸਜ਼ਾ ਹੋਵੇ ਜਿੱਦ ਤੱਕ ਕੁੜੀ ਮੇ ਤੇ ਨੀਲ ਬਣੇ ਇਹਨੂੰ ਵੀ ਨੀਲ ਪਾ ਕੇ ਦੱਸੋ ਵੀ ਇਦਾਂ ਨੀਲ ਪੈਂਦੇ ਸਰ ਇੱਕ ਬਲਹੱਡਾ ਪਿੰਡ ਤੋਂ ਇੱਕ ਮਹਿਲਾ ਦਾ ਮਾਮਲਾ ਆਇਆ ਸੀ ਵੀ ਸੋਰੇ ਉਹਨੂੰ ਕੋਟ ਮਾਰ ਉਹਨਾਂ ਕਰਤ ਕਰਨ ਦੀ ਕੋਸ਼ਿਸ਼ ਕੀਤੀ ਸੀ ਕੀ ਸਰ ਮਾਮਲਾ ਇਹ ਜੀ ਸਾਡੇ ਕੋਲ ਇੱਕ ਐਮਲਾਰ ਰਿਸੀਵ ਹੋਈ ਸੀ ਸਾਲਾ ਦਸੂਹਾ ਦੇ ਵਿੱਚ ਜਿਸ ਬੰਦੀ ਫਿਰ ਅਸੀਂ ਐਮਐਲਏ ਦੇ ਜਿਹੜੇ ਲੜਕੀ ਹੈਗੀ ਹੈ ਉਹਦਾ ਅਸੀਂ ਸਟੇਟਮੈਂਟ ਲਈ ਹੈਗੀ ਹੈ ਸਟੇਟਮੈਂਟ ਦੇ ਅਕੋਰਡਿੰਗ ਉਹਨੇ ਆਪਣੇ ਐਲੀਗੇਸ਼ਨ ਲਾਇਆ ਵੀ ਸੌਰੇ ਦੇ ਉਹਦੇ ਸਬੰਧੀ ਜੋ ਅਸੀਂ ਸਟੇਟਮੈਂਟ ਦੇ ਅਨੁਸਾਰ ਥਾਣਾ ਦਸੂਹਾ ਵਿਖੇ ਐਫਆਰ ਨੰਬਰ 54 ਡੇਟਡ 7425 ਅੰਡਰ ਸੈਕਸ਼ਨ 115 ਜਿਵੇਂ 2 74 75 ਬੀਐਨਐਸ ਤੇ ਤਹਿਤ ਅਸੀਂ ਮਾਮਲਾ ਇਥੇ ਦਰਜ ਕੀਤਾ ਹੈ ਜਿਹੜਾ ਦੋਸ਼ੀ ਹੈਗਾ ਬਿਕਰਮ ਸਿੰਘ ਜਿਹੜਾ ਸੌਰਾ ਹੈਗਾ ਸਾਨੂੰ ਬਲਦੇਵ ਸਿੰਘ ਭੱਡੇ ਦਾ ਉਹਨੂੰ ਸੀ ਅਰੈਸਟ ਕਰ ਲਿਆ ਹੈਗਾ ਜੀ 넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌넌��넌넌넌��넌��넌��넌��넌���